ਸਤਿ ਸ਼੍ਰੀ ਅਕਾਲ ਜੀ, Sahi Sardar ਚੈਨਲ ਦੇਖ ਰਹੇ ਸਾਰੇ ਮੇਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਪੰਜ ਲੜਾਂ ਵਾਲੀ ਦਸਤਾਰ ਬੰਨ੍ਹਣੀ ਸਿਖਾਵਾਂਗੇ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸਿਖਾਵਾਂਗੇ। ਜਿਹੜੇ ਮੇਰੇ ਵੀਰ ਨਵੀਂ ਦਸਤਾਰ ਬੰਨ੍ਹਣੀ ਸਿੱਖ ਰਹੇ ਨੇ, ਉਹਨਾਂ ਨੂੰ ਇਹ ਵੀਡੀਓ ਬਹੁਤ ਹੀ ਲਾਹੇਵੰਦ ਹੋਵੇਗੀ। ਬਰੀਕੀਆਂ ਦੱਸਾਂਗੇ ਤੇ ਬਹੁਤ ਹੀ ਸੌਖੀ ਭਾਸ਼ਾ ਦੇ ਵਿੱਚ ਸਮਝਾਵਾਂਗੇ ਵੀ ਦਸਤਾਰ ਕਿਵੇਂ ਬੰਨ੍ਹੀ ਜਾਣੀ ਆ, ਤੇ ਬਿਲਕੁਲ ਵੀ ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ ਰਹੂਗੀ ਤੁਹਾਨੂੰ ਦਸਤਾਰ ਬੰਨ੍ਹਣ ਦੇ ਵਿੱਚ। ਇਸ ਤੋਂ ਬਾਅਦ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਨਹੀਂ ਰਹਿਣਾ ਵੀ ਇਹ ਲੜ ਕਿਵੇਂ ਲੱਗਣਾ, ਕਿਵੇਂ ਸਫਾਈ ਆਊਗੀ ਜਾਂ ਇਹ ਸ਼ੇਪ ਕਿਵੇਂ ਦਿੱਤੀ ਜਾਣੀ ਆ। ਸਾਰੀਆਂ ਮੁਸ਼ਕਲਾਂ ਦਾ ਹੱਲ ਤੁਹਾਨੂੰ ਇਹ ਵੀਡੀਓ ਦੇ ਵਿੱਚ ਮਿਲ ਜਾਣਾ ਵਾ। ਵੀਡੀਓ ਅਖੀਰ ਤੱਕ ਦੇਖਿਓ, ਸਕਿਪ ਨਾ ਕਰਿਓ। ਵਧਦੇ ਹਾਂ ਜੀ ਵੀਡੀਓ ਦੇ ਵੱਲ, ਜ਼ਿਆਦਾ ਸਮਾਂ ਨਾ ਲੈਂਦਾ ਹੋਏ ਆ ਜਾਓ ਜੀ ਵੀਡੀਓ ਦੇ ਵੱਲ। ਤਾਂ ਦਸਤਾਰ ਨੂੰ ਮੱਥਾ ਟੇਕ ਕੇ ਆਪਦੇ ਮੁਤਾਬਿਕ ਲੜ ਨੂੰ ਰੱਖ ਲੈਣਾ ਜੀ। ਸਾਡਾ ਲੜ ਥੋੜਾ ਘੱਟ ਰਹਿੰਦਾ, ਇਸ ਕਰਕੇ ਆਪਾਂ ਬਿਲਕੁਲ ਥੋੜਾ ਹੀ ਲੜ ਨੂੰ ਫੜਾਂਗੇ ਤਾਂ ਜੋ ਆਪਣਾ ਲੜ ਪੂਰਾ ਆ ਸਕੇ। ਸਿਰ ਦੇ ਸੈਂਟਰ ਦੇ ਵਿੱਚ ਦੀ ਲਿਆ ਕੇ ਲੜ ਨੂੰ ਲਗਾਉਣਾ ਜੀ ਆਪਾਂ ਪਹਿਲਾ ਲੜ। ਜੇ ਲੜ ਦੇ ਵਿੱਚ ਥੋੜੀ ਬਰੀਕੀ ਆ ਤਾਂ ਆਪਾਂ ਲੜ ਨੂੰ ਮੋੜ ਕੇ ਮੋਟਾਈ ਦੇ ਵਿੱਚ ਲੈ ਆਉਣਾ। ਉੱਪਰੋਂ ਵੀ ਫੋਲਡ ਕਰਨਾ, ਥੱਲੋਂ ਵੀ ਫੋਲਡ ਕਰਨਾ ਤੇ ਆਪਾਂ ਲੜ ਨੂੰ ਲਗਾ ਦੇਣਾ ਹੈ ਜੀ। ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਦਸਤਾਰ ਬੰਨੀ ਜਾਣੀ ਆ ਤੇ ਜਿਹੜੇ ਮੇਰੇ ਵੀਰਾਂ ਨੂੰ ਦਸਤਾਰ ਸਜਾਉਣੀ ਨਹੀਂ ਆਉਂਦੀ, ਉਹ ਇਹ ਦਸਤਾਰ ਨੂੰ ਸਿੱਖ ਕੇ ਬਹੁਤ ਹੀ ਜਲਦੀ ਸਿੱਖ ਜਾਣਗੇ। ਲਓ ਜੀ, ਅਗਲਾ ਲੜ ਆਪਾਂ ਸਿਰ ਦੇ ਵਿਚਕਾਰ ਦੀ ਲੈ ਕੇ ਆਉਣਾ ਵਾ। ਸਿਰ ਦੇ ਵਿਚਕਾਰ ਦੀ ਲਿਆ ਕੇ ਲੜ ਨੂੰ ਚੰਗੀ ਤਰ੍ਹਾਂ ਖੋਲ ਕੇ ਸੈਂਟਰ ਦੇ ਵਿੱਚ ਦੀ ਅੰਗੂਠੇ ਨੂੰ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰ ਦੇਣਾ। ਇੱਥੇ ਇੱਕ ਪੁਆਇੰਟ ਜਿਹਾ ਬਣਾ ਲੈਣਾ ਵੀ ਇੱਥੋਂ ਆਪਾਂ ਲੜਾਂ ਨੂੰ ਮੋੜਿਆ ਕਰਨਾ ਇਸ ਤਰੀਕੇ ਦੇ ਨਾਲ, ਤੇ ਆਪਾਂ ਲੜ ਨੂੰ ਲਗਾ ਦੇਣਾ ਹੈ ਜੀ। ਲੜਾਂ ਦੇ ਵਿੱਚ ਇੱਕ ਵਾਰੀ ਬਾਜ ਫੇਰ ਲੈਣਾ ਤਾਂ ਜੋ ਲੜ ਆਪਣਾ ਪੂਰਾ ਸਾਫ਼ ਹੋ ਸਕੇ। ਲਓ ਜੀ, ਅਗਲੇ ਲੜ ਨੂੰ ਮਗਰੋਂ ਲਿਆਉਣ ਤੋਂ ਪਹਿਲਾਂ ਇੱਥੋਂ ਪਿੰਚ ਕਰ ਲੈਣਾ। ਪਿੰਚ ਕਰਕੇ ਹੀ ਅਗਲੇ ਲੜ ਨੂੰ ਲੈ ਕੇ ਆਉਣਾ। ਉੱਪਰਲੇ ਲੜ ਤੋਂ ਥੋੜਾ ਜਿਹਾ ਲੜ ਨੂੰ ਥੱਲੇ ਲੈ ਕੇ ਆਉਣਾ ਵਾ ਤਾਂ ਜੋ ਆਪਣਾ ਥੱਲੇ ਆਏ ਤੱਕ ਗੈਪ ਭਰਦਾ ਜਾਵੇ। ਦਸਤਾਰ ਦੇ ਚਾਰ ਪੰਜ ਲੜ ਹੀ ਆਉਣੇ ਆ, ਇਸ ਕਰਕੇ ਆਪਣਾ ਥੱਲੇ ਗੈਪ ਨਾ ਰਹਿ ਜੇ, ਥੱਲੋਂ ਫਿਰ ਡੂੰਘ ਪੈਣ ਲੱਗ ਜਾਂਦਾ ਕਈ ਵਾਰ। ਲਓ ਜੀ, ਆਪਾਂ ਇੱਥੋਂ ਦੱਬ ਕੇ ਲੜ ਨੂੰ ਫੋਲਡ ਕਰਕੇ ਆਪਾਂ ਇਹ ਆਪਣੇ ਅਗਲੇ ਲੜ ਨੂੰ ਲਗਾਉਣਾ ਜੀ। ਉੱਪਰੋਂ ਵੀ ਫੋਲਡ ਕਰ ਲੈਣਾ, ਥੱਲੋਂ ਵੀ ਫੋਲਡ ਕਰ ਲੈਣਾ ਤੇ ਲੜ ਨੂੰ ਲਾਉਣਾ ਜੀ ਆਪਾਂ ਇਸ ਤਰੀਕੇ ਨਾਲ।
ਥੋੜ੍ਹੇ ਲੜ ਮੋਟੇ ਰੱਖਣ ਦੀ ਕੋਸ਼ਿਸ਼ ਕਰਨੀ, ਕਈ ਮੇਰੇ ਵੀਰਾਂ ਨੂੰ ਪਤਲੇ ਪਸੰਦ ਨੇ, ਉਹ ਪਤਲੇ ਰੱਖ ਸਕਦੇ ਨੇ, ਪਰ ਮੋਟੇ ਲੜ ਆਪਾਂ ਜੇ ਬਾਅਦ ਚ ਚਾਹੀਏ ਥ੍ਰੀ ਡੀ ਵੀ ਕਰ ਸਕਦੇ ਨੇ ਮੇਰੇ ਵੀਰ। ਪਤਲੇ ਲੜਾਂ ਦੇ ਵਿੱਚ ਫਿਰ ਸੈਟਿੰਗ ਨਹੀਂ ਬਣਦੀ ਦਸਤਾਰ ਬੰਨ੍ਹੀ ਤੋਂ ਕਈ ਵਾਰ। ਲਓ ਜੀ, ਆਪਣਾ ਇਹ ਲੜ ਲੱਗ ਚੁੱਕਿਆ। ਅਗਲਾ ਲੜ ਉਸੇ ਤਰੀਕੇ ਦੇ ਨਾਲ ਲੈ ਕੇ ਆਉਣਾ ਵਾ, ਮਗਰੋਂ ਪਿੰਚ ਕਰਕੇ ਉੱਪਰੋਂ ਥੋੜ੍ਹਾ ਜਿਹਾ ਥੱਲੇ। ਇਹ ਵੀਡੀਓ ਮੇਰੇ ਛੋਟੇ ਵੀਰਾਂ ਦੇ ਲਈ ਆ ਜੋ ਨਵੀਂ ਦਸਤਾਰ ਬੰਨ੍ਹਣੀ ਸਿੱਖ ਰਹੇ ਆ ਤੇ ਉਹਨਾਂ ਨੂੰ ਦਸਤਾਰ ਬੰਨ੍ਹਣ 'ਚ ਦਿੱਕਤਾਂ ਆ ਰਹੀਆਂ ਨੇ, ਉਸ ਕਰਕੇ ਉਹਨਾਂ ਕਰਕੇ ਵੀਡੀਓ ਬਣਾਈ ਆ, ਤਾਂ ਜੋ ਉਹਨਾਂ ਨੂੰ ਦਸਤਾਰ ਬੰਨ੍ਹਣ ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ ਤੇ ਉਹ ਸੋਹਣੀ ਦਸਤਾਰ ਸਜਾ ਸਕਣ। ਲਓ ਜੀ, ਅਗਲਾ ਲੜ ਆਪਣਾ ਤਿਆਰ ਹੈ ਜੀ। ਜਿਵੇਂ ਆਪਾਂ ਹੁਣ ਪਤਲਾ ਹੋ ਗਿਆ, ਇੱਥੋਂ ਇੱਕ ਵਾਰੀ ਅੰਦਰ ਨੂੰ ਹੋਰ ਫੋਲਡ ਕਰ ਲੈਣਾ ਆਪਾਂ, ਤਾਂ ਜੋ ਆਪਣਾ ਲੜ ਮੋਟਾ ਵੀ ਹੋ ਜੇ ਤੇ ਸਹੀ ਤਰੀਕੇ ਨਾਲ ਲੱਗ ਵੀ ਜਾਵੇ। ਧਿਆਨ ਰੱਖਣਾ ਹਰੇਕ ਵਾਰ ਉੱਪਰੋਂ ਥੱਲੋਂ ਮੋੜਦੇ ਜਾਣਾ ਹੀ ਜਾਣਾ, ਉੱਪਰੋਂ ਥੱਲੋਂ ਦੋਨੋਂ ਵਾਰੀ ਮੋੜਨਾ, ਥੱਲੋਂ ਤਾਂ ਚਲੋ ਮੋੜਨਾ ਹੀ ਆ, ਉੱਪਰੋਂ ਵੀ ਆਪਣਾ ਲੜ ਮੋੜਨਾ, ਇਹ ਗੱਲ ਦਾ ਧਿਆਨ ਰੱਖਣਾ। ਨਹੀਂ ਫਿਰ ਜਦੋਂ ਆਪਾਂ ਕਲਗੀ ਵਾਲਾ ਲੜ ਲਾਉਂਦੇ ਆ, ਉਹ ਮਗਰ ਨੂੰ ਦਸਤਾਰ ਐਵੇਂ ਹੋ ਜਾਂਦੀ ਆ, ਇਸ ਤਰੀਕੇ ਦੇ ਨਾਲ ਹੋ ਜਾਂਦੀ ਆ। ਉਹ ਆਪਾਂ ਨਹੀਂ ਚਾਹੁੰਦੇ, ਉਹ ਚੰਗਾ ਨਹੀਂ ਲੱਗਦਾ। ਦਸਤਾਰ ਦੇ ਵਿੱਚ ਪੱਗ ਖੜਮੀ ਖੜਮੀ ਰਹਿਣੀ ਚਾਹੀਦੀ, ਚੜ੍ਹਦੀ ਕਲਾ ਵਾਲੀ। ਲਓ ਜੀ, ਆਪਣੇ ਹੁਣ ਅਖੀਰਲੇ ਲੜ ਦੀ ਵਾਰੀ ਆ ਗਈ ਹੈ। ਅਖੀਰਲਾ ਲੜ ਆਪਾਂ ਉੱਪਰਲੇ ਲੜਾਂ ਨਾਲੋਂ ਥੋੜ੍ਹਾ ਜਿਹਾ ਥੱਲੇ, ਜਿਵੇਂ ਆਪਾਂ ਪਹਿਲਾਂ ਵਾਲੇ ਲੜ ਤੁਹਾਨੂੰ ਦੱਸੇ ਨੇ, ਉੱਪਰਲੇ ਲੜਾਂ ਤੋਂ ਥੋੜ੍ਹਾ ਜਿਹਾ ਥੱਲੇ ਰੱਖ ਕੇ ਲਾਉਣਾ ਵਾ। ਤੇ ਜਿੱਥੇ ਮੰਨ ਲਓ ਤੁਹਾਨੂੰ ਡੂੰਘਾ ਲੱਗਦਾ ਉੱਥੇ ਤੁਸੀਂ ਖਿੱਚ ਕੇ ਕੱਪੜਾ ਕਰ ਸਕਦੇ ਹੋ। ਲਓ ਜੀ, ਤੇ ਆਪਾਂ ਲੜ ਨੂੰ ਲਗਾ ਦੇਣਾ। ਲੜ ਨੂੰ ਚੰਗੀ ਤਰੀਕੇ ਨਾਲ ਸਾਫ਼ ਕਰ ਲੈਣਾ। ਦੂਸਰੇ ਲੜਾਂ ਦਾ ਸਰ ਵੀ ਜਾਂਦਾ ਕਿਉਂਕਿ ਉਹਨਾਂ ਦੇ ਉੱਪਰ ਹੋਰ ਲੜ ਆ ਜਾਂਦਾ ਹੁੰਦਾ, ਇਸ ਕਰਕੇ ਅਖੀਰਲੇ ਲੜ ਨੂੰ ਬਹੁਤ ਹੀ ਚੰਗੀ ਤਰ੍ਹਾਂ ਸਾਫ਼ ਕਰਨਾ ਤੇ ਦੇਖਣਾ ਬਾਜ ਫੇਰ ਕੇ ਕਿਤੇ ਮੰਨ ਲਓ ਵੀ ਕੋਈ ਡੂੰਘ ਤਾਂ ਨਹੀਂ, ਕੋਈ ਟੋਆ ਵਗੈਰਾ ਤਾਂ ਨਹੀਂ ਰਹਿ ਰਿਹਾ, ਤਾਂ ਜੋ ਆਪਾਂ ਜੋ ਕਲਗੀ ਵਾਲਾ ਲੜ ਲਾਈਏ ਉਹ ਬਹੁਤ ਹੀ ਖੂਬਸੂਰਤ ਲੱਗੇ ਤੇ ਉਹਦੇ ਵਿੱਚ ਕੋਈ ਟੋਆ ਵਗੈਰਾ ਨਾ ਲੱਗੇ, ਤਾਂ ਜੋ ਆਪਣੀ ਦਸਤਾਰ ਦੇ ਵਿੱਚ ਕੋਈ ਕਮੀ ਨਾ ਰਹਿ ਸਕੇ। ਲਓ ਜੀ, ਅਖੀਰਲਾ ਲੜ ਆਪਾਂ ਲਾਉਣਾ ਵਾ। ਅਖੀਰਲਾ ਲੜ ਉਸੇ ਤਰੀਕੇ ਦੇ ਨਾਲ ਥੱਲੋਂ ਮੋੜ ਕੇ ਉੱਪਰੋਂ ਮੋੜ ਕੇ ਆਪਾਂ ਇਹ ਲੜ ਨੂੰ ਲਗਾਉਣਾ।
ਲਓ ਜੀ, ਆਪਣੀ ਦਸਤਾਰ ਦੀ ਤੁਸੀਂ ਸ਼ੇਪ ਵੀ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਬਣ ਕੇ ਆਈ ਆ। ਪੰਜ ਲੜਾਂ ਵਾਲੀ ਦਸਤਾਰ ਹੈ ਆਪਣੀ। ਲਓ ਜੀ, ਆਪਾਂ ਥੋੜ੍ਹੀ ਜਿਹੀ ਸੈਟਿੰਗ ਕਰ ਲੈਣੀ ਹੈ। ਜਿਵੇਂ ਆਹ ਲੜ ਦੇ ਵਿੱਚ ਥੋੜ੍ਹੀ ਜਿਹੀ ਢਿੱਲ ਪੈ ਰਹੀ ਸੀ, ਉਹ ਆਪਾਂ ਲੜ ਨੂੰ ਅੰਦਰ ਨੂੰ ਆਵਾਜ਼ ਮਾਰਨਾ ਇੱਥੋਂ। ਜਦੋਂ ਜਿਹੜੀ ਢਿੱਲ ਪੈ ਰਹੀ ਉਹ ਇੱਥੋਂ ਅੰਦਰ ਨੂੰ ਆਵਾਜ਼ ਵੱਜੇਗਾ ਤੇ ਆਪਣੇ ਲੜ ਟਾਈਟ ਹੋ ਜਾਣਗੇ। ਇਹ ਲੜ ਟਾਈਟ ਹੋ ਜਾਣਗੇ। ਹਰੇਕ ਲੜ ਦੇ ਵਿੱਚ ਇੱਕੋ ਜਿਹਾ ਫਾਸਲਾ ਰੱਖਣਾ ਵਾ ਤਾਂ ਜੋ ਆਪਣੀ ਦਸਤਾਰ ਹੋਰ ਸੋਹਣੀ ਲੱਗ ਸਕੇ। ਇਹ ਥੋੜ੍ਹਾ ਜਿਹਾ ਦਬਾ ਕੇ ਉੱਪਰ ਜਿੰਨਾ ਕੁ ਕਲਗੀ ਵਾਲੇ ਲੜ ਤੋਂ ਉੱਪਰ ਲੜ ਦਿਸਦਾ, ਉਹ ਲੜ ਦੇ ਵਿੱਚੋਂ ਆਪਾਂ ਵੱਟ ਸਮਾਰ ਕੇ ਕੱਢ ਲੈਣੇ ਤਾਂ ਜੋ ਆਪਣੇ ਲੜ ਦੇ ਵਿੱਚ ਦੀ ਨਾ ਦਿਸਣ। ਲਓ, ਹੁਣ ਆਪਾਂ ਇੱਕ ਪੱਗ ਪਿੰਨ ਲੈਣਾ। ਜੋ ਮੇਰੇ ਵੀਰ ਸਿੱਧਾ ਲੜ ਲਾਉਣਾ ਚਾਹੁੰਦੇ ਆ, ਉਹ ਸਿੱਧਾ ਵੀ ਲਗਾ ਸਕਦੇ ਆ। ਆਪਾਂ ਤੁਹਾਨੂੰ ਅੱਜ ਕਲਗੀ ਵਾਲਾ ਲੜ ਲਾ ਕੇ ਦਿਖਾਵਾਂਗੇ। ਦੋਨੇ ਸਾਈਡਾਂ ਤੋਂ ਫੋਲਡ ਕਰ ਲੈਣਾ ਇਹ ਲੜ ਨੂੰ ਪ੍ਰੋਪਰ। ਇਹਨੂੰ ਦੇਖ ਕੇ, ਮਤਲਬ ਜੇ ਹਿਸਾਬ ਨਾਲ ਆਪਣੀ ਇੱਧਰ ਜਿੰਨੀ ਕੁ ਅੱਖ ਢਕੀ ਉਨੀ ਕੁ ਇੱਧਰ ਢਕਣੀ ਆ, ਐ ਨਾ ਹੋਵੇ ਇੱਕ ਵੱਧ ਢਕੀ ਜਾਏ, ਇੱਕ ਘੱਟ ਘਟੀ ਢਕੀ ਜਾਵੇ। ਲਓ ਜੀ, ਆਪਦੇ ਹਿਸਾਬ ਦੇ ਨਾਲ ਜਿੰਨੀ ਤੁਹਾਡੇ ਤੋਂ ਹੋ ਸਕਦੀ ਹੈ ਵੱਧ ਤੋਂ ਵੱਧ ਸਫਾਈ ਕਰਕੇ ਆਪਾਂ ਇਹ ਲੜ ਨੂੰ ਲਗਾਉਣਾ। ਇਹਦੇ ਵਿੱਚ ਇੱਕ ਵਾਰੀ ਬਾਜ ਵੀ ਮਾਰ ਲੈਣਾ ਤਾਂ ਜੋ ਆਪਣੇ ਵੱਟ ਘੱਟ ਤੋਂ ਘੱਟ ਰਹਿਣ। ਇੱਥੇ ਮੇਰੇ ਵੀਰ ਇਸ ਤਰੀਕੇ ਦੇ ਨਾਲ ਸਿੱਧਾ ਲੜ ਵੀ ਲਗਾ ਸਕਦੇ ਨੇ। ਜੋ ਮੇਰੇ ਵੀਰ ਮੋੜ ਕੇ ਲੜ ਲਗਾਉਣਾ ਚਾਹੁੰਦੇ ਨੇ, ਉਹ ਮੋੜ ਕੇ ਵੀ ਲੜ ਲਾ ਸਕਦੇ ਨੇ। ਤੇ ਆਪਾਂ ਇਹ ਕਲਗੀ ਵਾਲਾ ਤੁਹਾਨੂੰ ਲੜ ਲਾ ਕੇ ਦਿਖਾ ਦਿੰਨੇ ਆ। ਸਭ ਤੋਂ ਪਹਿਲਾਂ ਆਪਦੇ ਹਿਸਾਬ ਦੇ ਨਾਲ ਰੱਖ ਕੇ ਆਪਾਂ ਪੱਗ ਪਿੰਨ ਲਗਾ ਲੈਣਾ। ਇਸ ਤੋਂ ਬਾਅਦ ਲੜ ਨੂੰ ਅੰਦਰ ਨੂੰ ਫੋਲਡ ਕਰਨਾ, ਜਿਹੜਾ ਬਾਹਰਲਾ ਪਾਸਾ ਉਹ ਅੰਦਰ ਆਏਗਾ, ਉੱਪਰਲਾ ਪਾਸਾ ਅੰਦਰ ਜਾਏਗਾ। ਇਸ ਤਰੀਕੇ ਦੇ ਨਾਲ ਅੰਦਰਲਾ ਪਾਸਾ ਬਾਹਰ ਨੂੰ ਨਿਕਲੇਗਾ, ਬਾਹਰਲਾ ਪਾਸਾ ਅੰਦਰ ਨੂੰ ਜਾਏਗਾ। ਇਸ ਤਰੀਕੇ ਦੇ ਨਾਲ ਆਪਾਂ ਆਪਦੀ ਕਲਗੀ ਖੋਲ੍ਹ ਕੇ ਇਹਦੇ ਵਿੱਚ ਛੋਟੇ ਛੋਟੇ ਵੱਟ ਬਣਾ ਲੈਣੇ ਆ, ਲੂੰ ਵਾਲਾ ਪਾਸਾ ਅੰਦਰ ਕਰਕੇ ਤੇ ਆਪਾਂ ਕਲਗੀ ਵਾਲਾ ਲੜ ਲਗਾ ਦੇਣਾ ਜੀ। ਲਓ ਜੀ, ਆਪਣੀ ਪੰਜ ਲੜਾਂ ਵਾਲੀ ਦਸਤਾਰ ਬੰਨ੍ਹ ਕੇ ਰੈਡੀ ਹੋ ਚੁੱਕੀ ਹੈ ਜੀ। ਉੱਪਰਲੇ ਲੜਾਂ ਦੇ ਵਿੱਚ ਆਵਾਜ਼ ਮਾਰ ਕੇ ਲੜਾਂ ਨੂੰ ਬਿਲਕੁਲ ਸਾਫ਼ ਕਰ ਲੈਣਾ। ਅੱਗੇ ਤੋਂ ਪਿੱਛੇ ਨੂੰ ਆਵਾਜ਼ ਮਾਰਨਾ, ਪਿੱਛੇੋਂ ਅੱਗੇ ਨੂੰ ਆਵਾਜ਼ ਮਾਰਨਾ, ਤਾਂ ਜੋ ਲੜਾਂ ਦੀ ਪੂਰੀ ਚੰਗੀ ਤਰ੍ਹਾਂ ਸਫਾਈ ਹੋ ਸਕੇ।
ਇਹ ਤੋਂ ਬਾਅਦ 'ਚ ਆਪਾਂ ਇਹ ਲੜਾਂ ਨੂੰ ਥ੍ਰੀ ਡੀ ਵੀ ਕਰ ਸਕਦੇ ਹਾਂ, ਜਿੰਨਾ ਆਪਾਂ ਚਾਹੋ। ਪੱਗ ਦੇ ਵਿੱਚ ਤਾਂ ਹੋਰ ਡਿਜ਼ਾਈਨਿੰਗ ਹੋਰ ਡਿਜ਼ਾਈਨਿੰਗ ਹੋ ਸਕਦੀ ਹੈ। ਲਓ ਜੀ, ਹੁਣ ਆਪਾਂ ਆਪਾਂ ਲੜ ਛੋਟਾ ਰੱਖ, ਇਸ ਗੱਲ ਦਾ ਧਿਆਨ ਰੱਖਣਾ ਵੀ ਲੜ ਅੰਦਰ ਨਾ ਚੱਲ ਜੇ। ਉੱਪਰੋਂ ਲੜਾਂ ਨੂੰ ਖੋਲ ਕੇ ਬਿਲਕੁਲ ਚੰਗੀ ਤਰ੍ਹਾਂ ਖੋਲ ਲੈਣਾ ਸਾਰੇ ਨੂੰ, ਫਿਰ ਇਸ ਨੂੰ ਡਬਲ ਕਰ ਲੈਣਾ। ਇਸ ਤਰ੍ਹਾਂ ਹੱਥ ਅੰਦਰ ਨੂੰ ਪਾ ਕੇ ਇਹਨੂੰ ਡਬਲ ਕਰ ਲੈਣਾ, ਤਾਂ ਜੋ ਜਿਵੇਂ ਆਪਣੀ ਪੱਗ ਦਾ ਕੱਪੜਾ ਫੁੱਲ ਵੈਲ ਆ, ਇਸ ਕਰਕੇ ਇਹ ਪੱਗ ਦੇ ਬੇਸ ਵਾਲਾ ਕੱਪੜਾ ਵਿਜ਼ੀਬਲ ਨਾ ਹੋਵੇ, ਦਿਖੇ ਨਾ, ਤਾਂ ਜੋ ਆਪਣੀ ਦਸਤਾਰ ਦੇ ਵਿੱਚ ਕੋਈ ਕਮੀ ਨਾ ਹੋਵੇ। ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਲੈਣਾ, ਅੰਦਰ ਕਰ ਲੈਣਾ ਵਾ ਲੜ ਨੂੰ, ਮਤਲਬ ਸਿਰ ਢੱਕ ਲੈਣਾ ਬਿਲਕੁਲ ਸਹੀ ਤਰੀਕੇ ਦੇ ਨਾਲ। ਤੇ ਆਪਾਂ ਅਖੀਰਲਾ ਲੜ ਖਿੱਚ ਕੇ ਦੋਨੇ ਸਾਈਡਾਂ ਤੋਂ ਫੋਲਡ ਕਰ ਲੈਣਾ, ਜਿਵੇਂ ਆਪਾਂ ਕਲਗੀ ਵਾਲਾ ਲੜ ਫੋਲਡ ਕਰਿਆ ਸੀ, ਇਸੇ ਤਰੀਕੇ ਦੇ ਨਾਲ ਆਪਦੇ ਮੁਤਾਬਿਕ ਚੌੜਾਈ ਰੱਖ ਕੇ ਲੜ ਨੂੰ ਲਗਾ ਦੇਣਾ ਜੀ। ਲਓ ਜੀ, ਜਿਹੜੇ ਮੇਰੇ ਵੀਰ ਇੱਥੋਂ ਤਿੱਖ ਕੱਢਣਾ ਚਾਹੁੰਦੇ ਨੇ, ਤਿੱਖ ਵਾਲੀ ਦਸਤਾਰ ਪਸੰਦ ਆ, ਉਹ ਤਿੱਖ ਕੱਢ ਸਕਦੇ ਨੇ, ਨਹੀਂ ਜਿਨ੍ਹਾਂ ਨੂੰ ਪਸੰਦ ਉਹ ਸਿੰਪਲ ਵੀ ਰੱਖ ਸਕਦੇ ਨੇ। ਵੈਸੇ ਵੀ ਸ਼ੇਪ ਆਪਣੀ ਬਹੁਤ ਸੋਹਣੀ ਲੱਗ ਰਹੀ ਹੈ। ਕਮੈਂਟ ਕਰਕੇ ਜਰੂਰ ਦੱਸਿਓ ਸ਼ੇਪ ਕਿਵੇਂ ਦੀ ਲੱਗੀ। ਜਿਵੇਂ ਆਪਾਂ ਦਸਤਾਰ ਬੱਝ ਚੁੱਕੀ ਹੈ ਜੀ, ਇਸ ਤੋਂ ਬਾਅਦ ਚ ਆਪਾਂ ਇਹ ਲੜਾਂ ਨੂੰ ਖੜਾਉਣਾ ਵਾ। ਤੁਸੀਂ ਇਸ ਤਰੀਕੇ ਦੇ ਸਪਰੇਅ ਪੰਪ ਦਾ ਯੂਜ਼ ਕਰ ਸਕਦੇ ਹੋ। ਇਹ ਨਾਰਮਲੀ ਜਿਵੇਂ ਆਪਣੇ ਸਪਰੇਅ ਆ ਜਾਂਦੀ ਆ, ਉਹ ਆ ਵਿੱਚ ਇਹਦੇ ਪਾਣੀ ਹੋਈ ਆ, ਤੇ ਸਪਰੇਅ ਵੀ ਵਰਤ ਸਕਦੇ ਹੋ। ਸਪਰੇਅ ਵੀ ਆਉਂਦੀ ਆ ਲੜਾਂ ਵਾਲੀ, ਤੇ ਤੁਸੀਂ ਨਾਰਮਲ ਇਹ 'ਚ ਪਾਣੀ ਪਾ ਕੇ ਕਰ ਸਕਦੇ ਹੋ। ਪਾਣੀ ਨਾਲ ਹੀ ਵੈਸੇ ਹੀ ਹੋ ਜਾਂਦੇ ਆ, ਜ਼ਰੂਰਤ ਨਹੀਂ ਹੈਗੀ ਸਪਰੇਅ ਲੈਣ ਦੀ। ਇਹਦੇ ਵਿੱਚ ਪਾਣੀ ਪਾ ਕੇ ਤੁਸੀਂ ਇਹਦਾ ਛਿੜਕਾਅ ਕਰ ਲੈਣਾ, ਤੇ ਇਸ ਤੋਂ ਬਾਅਦ ਇਹਨਾਂ ਨੂੰ ਥ੍ਰੀ ਡੀ ਕਰ ਸਕਦੇ ਹੋ ਜਾਂ ਜਿਵੇਂ ਵੀ ਤੁਸੀਂ ਰੱਖਣੇ ਆ ਉਸ ਤਰੀਕੇ ਨਾਲ ਇੱਕ ਵਾਰੀ ਰੱਖ ਕੇ ਥੋੜਾ ਥੋੜਾ ਹਲਕਾ ਹਲਕਾ ਦਬਾਅ ਦੇ ਦੇਣਾ। ਜਿਵੇਂ ਕਲਗੀ ਵਾਲੇ ਲੜ ਦੇ ਕਈ ਵਾਰੀ ਲੂੰ ਉੱਠ ਪੈਂਦੇ ਆ, ਇਹਦੇ ਤੇ ਸਪਰੇਅ ਕਰਕੇ ਤੁਸੀਂ ਇਹਨੂੰ ਇੱਕ ਜਗ੍ਹਾ ਖੜਾ ਦੇਣਾ। ਇਸ ਤੋਂ ਬਾਅਦ ਇਹਦੇ ਲੂੰ ਵੀ ਨਾ ਉਖੜਨਗੇ ਤੇ ਨਾ ਹੀ ਨਿਕਲਣਗੇ, ਤੇ ਦਸਤਾਰ ਤੁਹਾਡੀ ਉੱਥੇ ਇੱਕ ਹਿਸਾਬ ਨਾਲ ਜਿਵੇਂ ਆਪਾਂ ਕਹਿੰਦੇ ਨਾ ਜੰਮ ਜਿਹੀ ਜਾਊਗੀ, ਉਸ ਤਰੀਕੇ ਦੀ ਹੋ ਜਾਣੀ ਆ। ਲਓ ਜੀ, ਦਸਤਾਰ ਬੰਨ੍ਹ ਕੇ ਰੈਡੀ ਹੈ ਜੀ ਆਪਣੀ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਹੀ ਧੰਨਵਾਦ। ਨਵੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਹੋ ਸਕੇ ਤਾਂ ਸਬਸਕ੍ਰਾਈਬ ਕਰ ਲਿਓ। ਨਵੀਆਂ ਵੀਡੀਓ ਰੋਜ਼ ਦੀ ਰੋਜ਼ ਲੈ ਕੇ ਆਉਂਦੇ ਰਹਾਂਗੇ। ਤੁਹਾਨੂੰ ਕਿਹੜੇ ਵਿਸ਼ੇ ਤੇ ਕਿਵੇਂ ਦੀ ਦਸਤਾਰ ਚਾਹੀਦੀ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਸਾਨੂੰ। ਉਸ ਤਰੀਕੇ ਦੀ ਦਸਤਾਰ ਦੀ ਵੀਡੀਓ ਲੈ ਕੇ ਆਉਣ ਦੀ ਅਸੀਂ ਜਲਦੀ ਕੋਸ਼ਿਸ਼ ਕਰਾਂਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।